ਲੁਧਿਆਣਾ ਦੇ ਭਾਰਤ ਨਗਰ ਚੌਂਕ ਵਿੱਚ ਸਟੇਟ ਮੀਡੀਆ ਕਲੱਬ ਅਤੇ ਜ਼ਿਲ੍ਹਾ ਟ੍ਰੈਫਿਕ ਪੁਲਿਸ ਦੇ ਅਧਿਕਾਰੀ ACP Jatin Bansal ਨੇ ਮਿਲ ਕੇ ਵਾਹਨਾਂ ਦੇ ਰਿਫਲੈਕਟਰ ਲਗਾਏ। ਧੁੰਦ ਦੇ ਦਿਨ ਵਿੱਚ ਅਕਸਰ ਰਿਫਲੈਕਟਰ ਨਾ ਲੱਗੇ ਹੋਣ ਕਾਰਨ ਹਾਦਸੇ ਹੋ ਜਾਂਦੇ ਹਨ। ਇਹਨਾਂ ਹਾਦਸਿਆਂ ਨੂੰ ਘਟਾਉਣ ਲਈ ਅੱਜ ਸਟੇਟ ਮੀਡੀਆ ਕਲੱਬ ਦੀ ਸਾਰੀ ਟੀਮ ਵੱਲੋਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਸੰਬੰਧੀ ਆਪਣਾ ਫਰਜ਼ ਨਿਭਾਇਆ ਗਿਆ। ਰਿਪੋਰਟ ਜਨ ਕਲਿਆਣ ਟੀਵੀ, ਪੱਤਰਕਾਰ ਨੰਦ ਲਾਲ।
ਹਾਂਜੀ, ਅੱਜ ਸਟਿੱਕਰ ਲਗਾਏ ਗਏ ਹੈਗੇ ਆ।
ਬਿਲਕੁਲ। ਇੱਕ ਜੋ ਹੈ ਨੈਸ਼ਨਲ ਰੋਡ ਸੇਫਟੀ ਮੰਥ ਚੱਲ ਰਿਹਾ 2025, ਇਹਦੇ ਅੰਡਰ ਅਸੀਂ ਇੱਕ ਡਰਾਈਵ ਚਲਾਈ ਹੋਈ ਹੈ ਵੀ ਰੋਡ ਸੇਫਟੀ ਨੂੰ ਲੈ ਕੇ ਲੋਕਾਂ 'ਚ ਅਵੇਅਰਨੈਸ ਪੈਦਾ ਕਰੀਏ, ਇੱਦਾਂ ਦੀਆਂ ਐਕਟੀਵਿਟੀਜ਼ ਪਲਾਨ ਕੀਤੀਆਂ ਜਾਣ ਜਿੱਦਾਂ ਅਸੀਂ ਰੋਡ ਐਕਸੀਡੈਂਟਸ ਪ੍ਰੀਵੈਂਟ ਕਰ ਸਕੀਏ। ਤਾਂ ਉਸੇ ਤਹਿਤ ਅੱਜ ਸਟੇਟ ਮੀਡੀਆ ਕਲੱਬ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਵੀ ਜਿਹੜੇ ਵਾਹਨ ਨੇ ਉਹਨਾਂ ਦੇ ਪਿੱਛੇ ਰਿਫਲੈਕਟਰ ਟੇਪਾਂ ਲਗਾਈਆਂ ਜਾ ਰਹੀਆਂ ਤਾਂ ਕਿ ਧੁੰਦ ਦੇ ਮੌਸਮ 'ਚ ਜੋ ਕਿ ਹੈ ਕਿਸੇ ਨੂੰ ਐਕਸੀਡੈਂਟਸ ਘਟਾਏ ਜਾ ਸਕਣ ਜੀ।
ਤੇ ਸਰ, ਆਉਂਦੇ ਦਿਨਾਂ ਮੁਹਿੰਮ ਹੋਰ ਵੀ ਅੱਗੇ ਵਧਾਈ ਜਾਵੇਗੀ?
ਬਿਲਕੁਲ ਜੀ, ਬਿਲਕੁਲ। ਇਹ ਮੁਹਿੰਮ ਸਿਰਫ ਨੈਸ਼ਨਲ ਰੋਡ ਸੇਫਟੀ ਮੰਥ ਲਈ ਸੀਮਿਤ ਨਹੀਂ ਹੈ। ਅਸੀਂ ਰੈਗੂਲਰ ਇੰਟਰਵਲਸ ਤੇ ਹੋਰ ਵੀ ਐਕਟੀਵਿਟੀਜ਼ ਕਰਦੇ ਰਹਿੰਦੇ ਹਾਂ। ਅਸੀਂ ਹਮੇਸ਼ਾ ਲੋਕਾਂ ਦੀ ਜਾਨ ਮਾਲ ਤੇ ਉਹਨਾਂ ਦੀ ਰੱਖਿਆ ਲਈ ਹਮੇਸ਼ਾ ਕੁਛ ਨਾ ਕੁਛ ਅਸੀਂ ਟਰਾਈ ਕਰਦੇ ਹਾਂ ਵੀ ਕੁਛ ਇਨੀਸ਼ੀਏਟਿਵ ਲਈਏ, ਤਾਂ ਇਹ ਕੰਟੀਨਿਊ ਰਹੇਗਾ ਜੀ।
ਸਰ, ਅੱਜ ਦਾ ਜਿਹੜੇ ਮੁਹਿੰਮ ਦਾ ਸਹਿਯੋਗ ਕਿਹਨਾਂ ਵੱਲੋਂ ਦਿੱਤਾ ਗਿਆ ਸਰ?
ਇਹ ਸਟੇਟ ਮੀਡੀਆ ਕਲੱਬ ਵੱਲੋਂ ਇਹ ਮੁਹਿੰਮ ਆਰਗੇਨਾਈਜ਼ ਕੀਤੀ ਗਈ ਹੈ ਭਾਰਤ ਨਗਰ ਚੌਂਕ ਵਿੱਚ। ਇੱਥੇ ਵਹੀਕਲਸ ਦਾ ਪੈਸੇਜ ਕਾਫੀ ਜ਼ਿਆਦਾ ਹੈ, ਤਾਂ ਕਾਫੀ ਸਟਿੱਕਰਸ ਇਹਨਾਂ ਨੇ, ਜਿਹੜਾ ਇਹਨਾਂ ਦਾ ਟਾਰਗੇਟ ਹੈ ਵੀ ਆਪਾਂ ਵਹੀਕਲਸ ਨੂੰ ਵੱਧ ਤੋਂ ਵੱਧ ਕਵਰ ਕਰੀਏ।
ਅੱਜ ਕੱਲ੍ਹ ਜਿਹੜੇ ਮੋਟਰਸਾਈਕਲਾਂ ਦੇ ਰੇਹੜੇ ਜਿਹੇ ਬਣਾਏ ਜਾ ਰਹੇ ਨੇ ਸਰ, ਉਹਨਾਂ ਬਾਰੇ ਕੀ
ਜੋ ਵੀ ਕੋਈ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰ ਰਿਹਾ ਜੀ, ਅਸੀਂ ਉਹਨਾਂ ਨੂੰ ਪੂਰਾ ਕਾਨੂੰਨ ਦੇ ਮੁਤਾਬਿਕ ਜੋ ਹੈ ਉਹਨਾਂ ਦੀ ਕਾਰਵਾਈ ਕਰਦੇ ਹਾਂ। ਜੋ ਵੀ ਐਜ਼ ਪਰ ਲਾਅ ਹੈ, ਅਸੀਂ ਉਹਨਾਂ ਦੇ ਐਕਸ਼ਨ ਲੈ ਰਹੇ ਹਾਂ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।